ਜੈ ਪ੍ਰੀਮ ਜੈ ਭਾਰਤ ਜੈ ਸੰਵਿਧਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਵਤਾਰ ਸਿੰਘ ਸਹੋਤਾ ਸਪੋਕਸਮੈਨ ਰਿਜ਼ਰਵੇਸ਼ਨ ਚੋਰੀ ਫੜੋ ਪੱਕਾ ਮੋਰਚਾ ਮਹਾਲੀ ਐਸ்சி ਬੀਸੀ ਮਹਾਪਚਾਇਤ ਵੱਲੋਂ ਪੰਜਾਬ ਵਿੱਚ ਸਾਰੀਆਂ ਹੀ ਧਾਰਮਿਕ ਸਮਾਜਿਕ ਰਾਜਨੀਤਿਕ ਅਨੁਸੂਚਿਤ ਜਾਤੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਲੋੜ ਹੈ ਸਾਡੇ ਬੱਚਿਆਂ ਦੀ ਪੜ੍ਹਾਈ ਜੋ ਸਰਕਾਰ ਖੋ ਰਹੀ ਹੈ ਉਹਨੂੰ ਚਾਲੂ ਕਰਾਉਣ ਵਾਸਤੇ ਉਹਦੇ ਚ ਸੋਧ ਕਰਾਉਣ ਵਾਸਤੇ ਸੰਘਰਸ਼ ਦੀ ਲੋੜ ਹੈ ਅੱਜ ਸਕੂਲਾਂ ਦੇ ਵਿੱਚ ਤਾਂ ਮੰਦਾ ਹਾਲ ਸੀਗਾ ਹੀ ਕਿਉਂਕਿ ਸਕੂਲਾਂ ਚ ਅਧਿਆਪਕ ਹੈ ਨਹੀਂ ਵਿਦਿਅਕ ਸਿਸਟਮ ਮਾੜਾ ਹੈ ਦੂਜੇ ਪਾਸੇ ਸਰਕਾਰੀ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਦੀ ਭਾਰਤੀ ਲੰਬੇ ਸਮੇਂ ਤੋਂ ਨਹੀਂ ਕੀਤੀ ਗਈ ਔਰ ਅੱਜ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲੇਅਰ ਦੇ ਹੱਥ ਕੁਝ ਸਰਕਾਰੀ ਕਾਲਜ ਦਿੱਤੇ ਆ ਕਿਉਂਕਿ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਨਾ ਗਿਣਤੀ ਹੋਣ ਕਾਰਨ ਇਹ ਸਰਕਾਰ ਨੇ ਹੱਥ ਖੜੇ ਕਰ ਦਿੱਤੇ ਆ ਸੋ ਸਾਨੂੰ ਅੱਜ ਲੋੜ ਆ ਆਪ ਦੇ ਬੱਚਿਆਂ ਦੇ ਜਿੱਥੇ ਵਜੀਫੀਆਂ ਦੀ ਵਜੀਫਿਆਲੀ ਸੰਘਰਸ਼ ਦੀ ਲੋੜ ਆ ਬੱਚਿਆਂ ਦੇ ਚੰਗੇ ਨਾਗਰਿਕ ਬਣਾਉਣ ਵਾਸਤੇ ਹਾਇਰ ਐਜੂਕੇਸ਼ਨ ਦੀ ਲੋੜ ਹੈ ਸੋ ਇਹ ਸੰਘਰਸ਼ ਨੂੰ ਤਰਜੀਹ ਦਿੰਦੇ ਹੋਏ ਜਿਹੜੇ ਕੁਝ ਸਾਡੇ ਐਸਸੀ ਜਥੇਬੰਦੀਆਂ ਨੇ 21 ਅਗਸਤ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਅੱਜ ਲੋੜ ਹੈ ਅਜਿਹੇ ਸਮਾਜਿਕ ਮੁੱਦਿਆਂ ਤੇ ਲੜਨ ਦੀ ਨਾ ਕਿ ਜੋ ਮਾਨਯੋਗ ਸੁਪਰੀਮ ਕੋਰਟ ਨੇ ਐਮਐਡਬੀ ਕੈਟਾਗਰੀ ਨੂੰ 12.5% ਦਾ ਲਾਭ ਦੇਣ ਦੀ ਗੱਲ ਕੀਤੀ ਹੈ ਉਹ 12.5% ਦਾ ਲਾਭ ਪਿਛਲੇ ਲੰਮੇ ਸਮੇਂ ਤੋਂ ਦਿੱਤਾ ਹੀ ਜਾ ਰਿਹਾ ਹੈ ਇਹ ਕੋਈ ਨਵੀਂ ਪ੍ਰਣਾਲੀ ਨਹੀਂ ਹੈ ਔਰ ਪਹਿਲਾਂ ਵੀ ਜਦੋਂ ਐਮਐਡਬੀ ਕੈਟਾਗਰੀ ਦੇ ਉਮੀਦਵਾਰ ਕੱਟ ਜਾਂਦੇ ਸੀ ਤਾਂ ਉਹਨਾਂ ਦੀ ਥਾਂ ਤੇ ਹੋਰ ਅਣਸੂਚੇ ਜਾਤੀਆਂ ਦੇ ਵਿੱਚੋਂ ਭਰਤੀ ਕੀਤੀ ਜਾਂਦੀ ਸੀ ਸੋ ਮੈਂ ਜਿੱਥੇ ਸਾਰੀਆਂ ਹੀ ਅਣਸੂਚਿਤ ਜਾਤੀਆਂ ਦੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਉੱਥੇ ਸਾਰੇ ਸਮਾਜ ਨੂੰ ਸ਼ਾਂਤੀ ਬਣਾਈ ਰੱਖਣ ਦੀ ਵੀ ਅਪੀਲ ਕਰਦਾ ਤਾਂ ਕਿ ਅਸੀਂ ਸਮਾਜ ਦੇ ਵਿੱਚ ਜੋ ਵੰਡ ਪ੍ਰਣਾਲੀ ਹੈ ਜਾਤਾਂ-ਬਾਤਾਂ ਦੀ ਉਹਨਾਂ 'ਚ ਹੋਰ 파ੜਾ ਨਾ ਵਧਾਈਏ ਜੈਪੀਮ ਜੈਪਾਰਥ